ਇਸ ਵਕਤ ਦੀ ਵੱਡੀ ਖਬਰ ਜਿਹੜੀ ਹੈ ਤਰਨਤਾਰਨ ਸ਼ਹਿਰ ਤੋਂ ਸਾਹਮਣੇ ਕਰ ਰਹੇ ਹਾਂ, ਜਿੱਥੇ ਕਿ ਤੜਕਸਾਰ police ਤੇ ਬਦਮਾਸ਼ਾਂ ਦੇ ਵਿਚਾਲੇ ਜਿਹੜਾ ਵੱਡਾ ਐਨਕਾਊਂਟਰ ਹੋਇਆ। ਦੱਸਦੀ ਹੈ ਕਿ ਲਗਾਤਾਰ ਤੀਸਰਾ ਮਾਮਲਾ ਜਿਹੜਾ ਤਰਨਤਾਰਨ ਤੋਂ ਸਾਹਮਣੇ ਆਇਆ, ਥੋੜੇ ਦਿਨਾਂ ਦੇ ਵਿਚਕਾਰ ਹੀ ਜਿਹੜਾ ਤੀਸਰਾ ਮਾਮਲਾ। ਦੱਸਦੀ ਹੈ ਕਿ ਫਰੌਤੀਆਂ ਮੰਗਣ ਵਾਲੇ ਬਦਮਾਸ਼ ਸੀਗੇ ਜਿਹੜੇ ਖੇਮਕਰਨ ਦੇ ਪਿੰਡ ਭੂਰਾ ਕੋਨਾ ਦੇ ਵਿੱਚੋਂ ਨਿਕਲਦੇ ਪਏ ਸੀਗੇ। ਜਦੋਂ police ਨੇ ਉਹਨਾਂ ਨੂੰ ਡਿੱਪਰ ਦਿੱਤਾ, ਗਸ਼ਤ ਦੇ ਦੌਰਾਨ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਵੱਲੋਂ ਜਿਹੜਾ police ਦੇ ਉੱਪਰ ਫਾਇਰਿੰਗ ਕੀਤੀ ਗਈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਕਰਦੇ ਹੋਏ police ਨੇ ਜਦੋਂ ਫਾਇਰਿੰਗ ਕੀਤੀ ਤੇ ਇਹਨਾਂ ਬਦਮਾਸ਼ਾਂ ਨੇ ਵੀ ਜਿਹੜਾ ਮੋਟਰਸਾਈਕਲ ਭਜਾ ਕੇ ਅ, police ਤੋਂ ਜਿਹੜਾ ਫਾਇਰਿੰਗ ਕਰਦੇ ਹੋਏ ਦੂਰ ਭੱਜਣ ਦੀ ਕੋਸ਼ਿਸ਼ ਕੀਤੀ। ਮੀਂਹ ਹੋਣ ਕਾਰਨ, ਤਿਲਕਣ ਹੋਣ ਕਾਰਨ ਜਿਹੜੇ ਇਹ ਦੋਵੇਂ ਮੋਟਰਸਾਈਕਲ ਸਵਾਰ ਬਦਮਾਸ਼ ਨੇ ਡਿੱਗ ਜਾਂਦੇ ਨੇ। ਸੋ ਖੇਮਕਰਨ police ਜਦੋਂ ਗਸ਼ਤ ਕਰਦੀ ਹੈ, ਅ, ਉਸ ਦੌਰਾਨ ਜਿਹੜੇ ਦੋ ਬਦਮਾਸ਼ ਨੇ ਉਹਨਾਂ ਨੂੰ ਸ਼ੱਕੀ ਜਾਪਦੇ ਨੇ ਤੇ ਉਹਨਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਸੋ ਇਹ ਪ੍ਰਭ ਦਾਸੂਵਾਲ ਦੇ ਗੁਰਕੇ ਦੱਸੇ ਜਾ ਰਹੇ ਨੇ। ਪੁੱਛਗਿੱਛ ਦੌਰਾਨ ਇਹ ਵੀ ਪਤਾ ਲੱਗਿਆ ਕਿ ਇਹ ਇੱਕ ਹੋਰ ਜਿਹੜਾ ਆਪਣਾ ਟਾਰਗੇਟ ਸੀਗਾ, ਜਿਸ ਨੂੰ ਫਰੌਤੀ ਮੰਗਣ ਲਈ ਜਾ ਰਹੇ ਸੀਗੇ। ਪਹਿਲਾਂ ਵੀ ਇਹਨਾਂ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਕੁਝ ਦੁਕਾਨਦਾਰਾਂ ਦੇ ਉੱਪਰ, ਜਿਨ੍ਹਾਂ ਦੇ ਵਿੱਚ ਇੱਕ ਪੈਟਰੋਲ ਪੰਪ ਦਾ ਮਾਲਕ ਸ਼ਾਮਲ ਹੈ, ਇੱਕ ਭਾਂਡਿਆਂ ਵਾਲੀ ਦੁਕਾਨ ਦਾ ਮਾਲਕ ਵੀ ਸ਼ਾਮਲ ਹੈ। ਸੋ ਲਗਾਤਾਰ ਜਿਹੜਾ ਤੀਸਰਾ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ। ਪ੍ਰਭ ਦਾਸੂਵਾਲ ਦੇ ਜਿਹੜੇ ਗੁਰਕੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਪਛਾਣ ਜਿਹੜੀ ਹੈ ਪ੍ਰਕਾਸ਼ ਸਿੰਘ ਤੇ ਪ੍ਰਭਦੀਪ ਸਿੰਘ ਵਜੋਂ ਹੋਈ ਹੈ, ਤੜਕਸਾਰ ਜਿਹੜੀ ਫਾਇਰਿੰਗ ਹੋਈ ਹੈ। ਸੋ ਖੇਮਕਰਨ ਦੇ ਪਿੰਡ ਭੂਰਾ ਕੋਨਾ ਦੀ ਇਹ ਜਿਹੜੀ ਖਬਰ ਹੈ, ਅ, ਜਿੱਥੇ ਕਿ ਇਹ ਜਿਹੜਾ ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ। ਸੋ ਜਦੋਂ ਮੌਕੇ ਤੇ police ਪਾਰਟੀ ਪਹੁੰਚੀ ਹੈ, ਸਾਰੀ ਉੱਥੇ ਕਾਰਵਾਈ ਹੋਈ ਹੈ। ਤਸਵੀਰਾਂ ਤੁਸੀਂ ਲਗਾਤਾਰ ਟੀਵੀ ਸਕਰੀਨ ਤੇ ਦੇਖ ਸਕਦੇ ਹੋ, ਜਿਹੜਾ ਮੋਟਰਸਾਈਕਲ ਦਾ ਬਦਮਾਸ਼ਾਂ ਦਾ ਤੇ ਮੋਟਰਸਾਈਕਲ ਦੇ ਜਿਹੜੇ ਲਾਗੇ ਹੀ ਇਹ ਬਦਮਾਸ਼ ਜਿਹੜੇ ਉੱਥੇ ਲੇਟੇ ਨਜ਼ਰ ਆ ਰਹੇ ਨੇ। ਜਦੋਂ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਤਾਬੜਤੋੜ ਜਿਹੜੀ ਫਾਇਰਿੰਗ ਹੈ police ਪ੍ਰਸ਼ਾਸਨ ਵੱਲੋਂ ਵੀ ਜਵਾਬੀ ਜਿਹੜੀ ਇਹਨਾਂ ਉੱਪਰ ਕੀਤੀ ਜਾਂਦੀ ਹੈ। ਸੋ ਅ, ਸਾਰੀ ਹੋਰ ਵੀ ਇਹਨਾਂ ਦੇ ਉੱਪਰ ਜਾਂਚ ਜਿਹੜੀ ਚੱਲ ਰਹੀ ਹੈ, ਅ, ਪੁੱਛਗਿੱਛ ਦੌਰਾਨ ਹੋਰ ਕੀ ਕੀ ਖੁਲਾਸੇ ਹੁੰਦੇ ਨੇ ਜ਼ਰੂਰ ਦੇਖਾਂਗੇ। ਸੋ ਪ੍ਰਭ ਦਾਸੂਵਾਲ ਦੇ ਗੁਰਕੇ ਦੱਸੇ ਜਾ ਰਹੇ ਨੇ ਜਿਹੜੇ ਫਰੌਤੀਆਂ ਮੰਗਦੇ ਸੀਗੇ। ਸੋ ਲਗਾਤਾਰ ਫਰੌਤੀਆਂ ਦਾ ਜਿਹੜਾ ਕੰਮ ਤਰਨਤਾਰਨ ਦੇ ਵਿੱਚ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਲੇਕਿਨ ਪੰਜਾਬ police ਵੀ ਹੁਣ ਸੁਚੇਤ ਨਜ਼ਰ ਆ ਰਹੀ ਹੈ। ਸੋ ਗਸ਼ਤ ਦੇ ਦੌਰਾਨ ਜਿਹੜਾ ਖੇਮਕਰਨ police ਨੇ ਇਹਨਾਂ ਦੇ ਉੱਪਰ ਫਾਇਰਿੰਗ ਕੀਤੀ, ਜਦੋਂ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ, ਸੋ ਜਵਾਬੀ ਕਾਰਵਾਈ ਦੇ ਵਿੱਚ ਇਹ ਬਦਮਾਸ਼ ਜਿਹੜੇ ਨੇ ਇਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਵੀ ਭੇਜਿਆ ਗਿਆ। ਸੋ ਅੱਗੇ ਕੀ ਅਪਡੇਟ ਇਸ ਮਾਮਲੇ ਚੋਂ ਨਿਕਲ ਕੇ ਸਾਹਮਣੇ ਆਉਂਦੀ ਹੈ, ਇਹ ਵੀ ਜ਼ਰੂਰ ਸਾਂਝੀ ਕਰਾਂਗੇ। ਅ, ਤੁਸੀਂ ਦੇਖਦੇ ਰਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।
ਇਹਨਾਂ ਜੀ ਪਿੰਡ ਭੂਰਾ ਕੋਨਾ ਤੋਂ ਸੜਕ ਜਾਂਦੀ ਹੈ, ਲਿੰਕ ਰੋਡ ਛੋਟੀ। ਮਾਰਨਿੰਗ ਹੀ ਸਾਡੀ police ਪਾਰਟੀ ਅੱਜ ਰੇਡ ਕਰਨ ਜਾ ਰਹੀ ਸੀ ਕਿਸੇ ਪਾਸੇ। ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸਾਨੂੰ ਕਿ ਵੀ ਅੱਗੋਂ ਇੱਕ ਮੋਟਰਸਾਈਕਲ ਆ ਰਿਹਾ ਆ ਤੇ ਉਹਨੂੰ ਚੈੱਕ ਕੀਤਾ ਜਾਵੇ। ਜਦੋਂ police ਪਾਰਟੀ ਨੇ ਉਹਨਾਂ ਨੂੰ ਆਪਣੀ ਡਿੱਪਰ ਦਿੱਤਾ ਤੇ ਉਹਨਾਂ ਨੇ police ਪਾਰਟੀ ਦੇ ਉੱਪਰ, ਤੁਸੀਂ ਦੇਖ ਰਹੇ ਹੋਣੇ ਸੜਕ ਦੇ ਲਾਗੇ, ਉਹਨਾਂ ਨੇ ਆ ਕੇ ਫਾਇਰ ਕਰ ਦਿੱਤਾ। ਬਾਰਿਸ਼ ਹੋਣ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਮੋਟਰਸਾਈਕਲ ਸਲਿੱਪ ਹੋ ਗਿਆ ਤੇ ਉਹ ਇੱਥੇ ਡਿੱਗ ਗਿਆ। ਡਿੱਗਣ ਤੋਂ ਬਾਅਦ ਵਿੱਚ ਵੀ ਉਹਨਾਂ ਵੱਲੋਂ ਦੋ ਫਾਇਰ police ਪਾਰਟੀ ਵੱਲ ਕੀਤੇ ਗਏ ਤੇ ਜਵਾਬੀ ਫਾਇਰ ਜਦੋਂ police ਪਾਰਟੀ ਵੱਲੋਂ ਕੀਤਾ ਗਿਆ ਤਾਂ ਉਹਨਾਂ ਦੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਦੋਵੇਂ ਬੰਦੇ ਇੰਜਰਡ ਹੋਏ ਨੇ ਜੀ। ਜਿਹੜੇ ਇਹ ਦੋ ਬੰਦੇ ਇੰਜਰਡ ਹੋਏ ਨੇ, ਇਹਨਾਂ ਦੇ ਬਰਖਲਾਫ ਪਹਿਲਾਂ ਐਫ I R number ਨੌਂ ਚੌਦਾਂ ਦੋ ਵੀਹ ਸੌ ਪੱਚੀ ਨੂੰ ਰਜਿਸਟਰਡ ਕੀਤੀ ਗਈ ਸੀਗੀ। ਤੁਸੀਂ ਜਾਣਦੇ ਹੋ, ਤੁਹਾਡੇ ਏਰੀਏ ਦੇ ਵਿੱਚ ਇੱਕ ਗੁਰਮੀਤ ਸਿੰਘ ਨਾਂ ਦਾ, ਜਿਹਦੀ ਭਾਂਡਿਆਂ ਦੀ ਦੁਕਾਨ ਆ, ਤੇ ਇੱਕ ਪ੍ਰਵੀਨ ਕੁਮਾਰ ਆ, ਇਹਦਾ ਪੈਟਰੋਲ ਪੰਪ ਆ। ਇਹਨਾਂ ਕੋਲ ਇਹਨਾਂ ਨੇ ਵੀਹ ਲੱਖ ਰੁਪਏ ਦੀ ਫਰੌਤੀ ਮੰਗੀ ਸੀਗੀ। ਜਿਹੜੇ ਇਹ ਦੋਵੇਂ ਜ- ਦੋਸ਼ੀ ਨੇ ਸਾਡੇ ਇਸ ਟਾਈਮ ਦੇ ਉੱਤੇ, ਇਹਨਾਂ ਦਾ ਇੱਕ ਦਾ ਨਾਂ ਹੈਗਾ ਪ੍ਰਕਾਸ਼ ਸਿੰਘ, ਇੱਕ ਦਾ ਨਾਂ ਹੈਗਾ ਪ੍ਰਭਜੀਤ ਸਿੰਘ। ਇਹ ਦੋਵੇਂ ਬੰਦੇ ਅਫਰੀਦੀ ਦੇ ਕਹਿਣ ਦੇ ਉੱਤੇ ਤੇ ਪ੍ਰਭ ਦਾਸੂਵਾਲ ਦੇ ਡਾਇਰੈਕਟ ਟੱਚ ਦੇ ਵਿੱਚ ਸੀਗੇ। ਉਹਦੇ ਕਹਿਣ ਦੇ ਉੱਤੇ ਲੋਕਾਂ ਕੋਲੋਂ ਫਰੌਤੀਆਂ ਮੰਗਦੇ ਸੀਗੇ, ਵਸੂਲ ਕਰਕੇ ਪੈਸੇ ਤਾਂ ਉਹਨੂੰ ਅੱਗੇ ਭੇਜਦੇ ਸੀਗੇ।
ਹੁਣ ਸਰ ਰਿਕਵਰ ਕੀ ਹੋਇਆ?
ਇਹਨਾਂ ਕੋਲ ਇੱਕ ਬੱਤੀ ਬੋਰ ਵੈਪਨ ਰਿਕਵਰ ਹੋਇਆ, ਦੋ ਜਿੰਦਾ ਰੌਂਦ ਰਿਕਵਰ ਹੋਇਆ, ਜਿਹੜੇ ਤਿੰਨ ਖੋ- ਚੱਲੇ ਹੋਏ ਨੇ ਖੋਲ ਉਹ ਰਿਕਵਰ ਹੋਏ ਨੇ।